ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਤੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ ਦਿਨ ਛੇਵਾਂ, ਤੇ ਛੇਵੇਂ ਦਿਨ ਆਪਾਂ leh ਦੇ ਹੋਟਲ ਚੋਂ ਤਿਆਰੀ ਬੰਨ੍ਹ ਲਈ ਹੈ ਪੈਂਗੋਂਗ ਵੱਲ ਨੂੰ। ਤੇ ਜ਼ਿਆਦਾ ਸਾਝਰੇ ਤੁਰਨ ਕਰਕੇ ਇਹਨਾਂ ਹੋਟਲਾਂ ਦੇ ਵਿੱਚ ਸਿਰਫ ਚਾਹ ਦੇ ਨਾਲ ਆਹ ਦੋ ਦੋ ਟੁਕੜੇ ਬ੍ਰੈਡ ਦੇ ਮਿਲਦੇ ਹੁੰਦੇ, ਕਿਉਂਕਿ ਬ੍ਰੇਕਫਾਸਟ ਲੇਟ ਤਿਆਰ ਕਰਦੇ ਆ। ਸੋ ਇਸ ਕਰਕੇ ਆਪਾਂ ਚਾਹ ਦੇ ਨਾਲ ਜਿਹੜਾ ਹੈਗਾ ਇਹ ਦੋ ਦੋ ਬ੍ਰੈਡ ਦੇ ਪੀਸ ਖਾ ਕੇ ਢਿੱਡ ਨੂੰ ਥੋੜ੍ਹਾ ਜਿਹਾ ਧਰਵਾਸ ਦੇ ਕੇ ਤੇ ਗਾਂਹ ਨੂੰ ਤੁਰਦੇ ਹਾਂ। ਅੱਜ ਦਾ ਆਪਣਾ ਰਸਤਾ ਹੈਗਾ ਇੱਕ ਸੌ ਚੌਂਹਠ ਕਿਲੋਮੀਟਰ ਦਾ, ਜਿਹੜਾ ਕਿ ਲਗਭਗ ਪੰਜ ਘੰਟਿਆਂ ਦਾ ਦੱਸਦੇ ਆ। ਬਾਕੀ ਦੇਖਦੇ ਹਾਂ ਆਪਾਂ ਕਿੰਨਾ ਕੁ ਟਾਈਮ ਲਾਉਂਦੇ ਹਾਂ ਜਾਂ ਕਿੰਨਾ ਖੜ੍ਹਦੇ ਜਾਂਦੇ ਹਾਂ। ਬਾਕੀ ਗਾਂਹ ਜਿਹੜਾ ਹੈਗਾ ਗਿਆਰਾਂ ਹਜ਼ਾਰ ਫੁੱਟ ਤੋਂ ਆਪਾਂ ਹੁਣ ਚੌਦਾਂ ਹਜ਼ਾਰ ਫੁੱਟ 'ਤੇ ਜਾਣਾ ਹੈ। ਐਲਟੀਟਿਊਡ ਵੱਧਦਾ ਜਾਊਗਾ। ਰਾਹ 'ਚ ਇੱਕ ਪਾਸ ਆਊਗਾ, ਪਾਸ ਦਾ ਨਾਂ ਹੈ ਚਾਂਗਲਾ, ਅਤੇ ਉਸ ਤੋਂ ਬਾਅਦ ਆਊਗੀ ਜੀ Pangongtso. ਤਸੋ ਇੱਥੇ ਝੀਲ ਨੂੰ ਕਿਹਾ ਜਾਂਦਾ ਇਹਨਾਂ ਦੀ ਭਾਸ਼ਾ 'ਚ। ਪੈਂਗੋਂਗ Lake ਦੇਖਾਂਗੇ ਅੱਜ ਅਤੇ ਉਹਦੇ ਨਾਲ ਹੀ ਕਿਸੇ ਪਿੰਡ ਦੇ ਵਿੱਚ ਟਿਕਾਣਾ ਕਰਾਂਗੇ। ਬਣੇ ਰਹੋ। ਲਓ ਜੀ, ਆਪਾਂ ਚੱਲ ਪਏ ਹਾਂ, ਹੋਟਲ ਤੋਂ ਨਿਕਲ ਪਏ ਹਾਂ ਅਤੇ ਆਹ ਸਾਡਾ ਪਹਿਲਾ ਡੈਸਟੀਨੇਸ਼ਨ ਪੰਪ ਆ ਗਿਆ। ਇਸ ਪੰਪ ਤੋਂ ਅਸੀਂ ਤੇਲ ਪਵਾਉਣਾ। ਵੈਸੇ ਹੋਟਲ ਮੈਨੇਜਰ ਨੇ ਸਾਨੂੰ ਕਿਹਾ ਸੀ ਵੀ ਟੰਗਸਟੇ ਤੁਹਾਨੂੰ ਰਸਤੇ 'ਚ ਪੈਟਰੋਲ ਮਿਲੂਗਾ, ਪਰ ਫਿਰ ਵੀ ਸੇਫਟੀ ਵਜੋਂ ਅਸੀਂ ਟੈਂਕੀਆਂ ਫੁੱਲ ਕਰਵਾਉਣੀਆਂ ਅਤੇ ਨਾਲ ਜਿਹੜੀਆਂ ਦੋ ਕੈਨੀਆਂ ਲਿਆਂਦੀਆਂ, ਦੋ ਦੋ ਕੈਨੀਆਂ ਦਸ ਦਸ ਲੀਟਰ ਵਾਲੀਆਂ, ਉਹ ਭਰਵਾਉਣੀਆਂ ਸੀ, ਕਿਉਂਕਿ ਕੋਈ ਪਤਾ ਨਹੀਂ ਇਰਾਦਾ ਕਿੱਧਰ ਦਾ ਬਣ ਜਾਂਦਾ, ਰੂਟ ਕੀ ਬਣਦਾ। ਜੇ ਰਾਹ 'ਚ ਪੈਟਰੋਲ ਨਾ ਮਿਲਿਆ ਤਾਂ ਫਿਰ ਦਿੱਕਤ ਹੋ ਜਾਊਗੀ। ਸੋ ਇਸ ਕਰਕੇ ਆਪਦੀ ਟੈਂਕੀਆਂ ਫੁੱਲ ਕਰਾ ਕੇ ਚੱਲਾਂਗੇ। ਪੈਂਗੋਂਗ ਤੋਂ ਅੱਗੇ ਪੈਟਰੋਲ ਨਹੀਂ ਮਿਲਦਾ ਗਾ, ਸੋ ਅਸੀਂ ਐਂ ਜੁਗਾੜ ਜਿਹਾ ਲਾ ਤਾਂ ਲਿਆ, ਪਰ ਸਾਨੂੰ ਤਸੱਲੀ ਨਹੀਂ ਹੋਈਗੀ, ਕਿਉਂਕਿ ਬੜਾ ਰਿਲਾਇਬਲ ਜਿਹਾ ਕੰਮ ਨਹੀਂ ਲੱਗਦਾ ਗਾ। ਇੱਕ ਤਾਂ ਪੈਟਰੋਲ ਹੈ, ਉੱਤੋਂ ਸਲੈਂਸਰਾਂ ਸਲੂੰਸਰਾਂ ਦਾ ਸਿੱਕਾ ਸੁੱਕਾ ਜਿਹਾ ਵਾਹਵਾ ਹੋ ਜਾਂਦਾ, ਅਤੇ ਬਾਈ ਕੁਛ ਵੀ ਨਹੀਂ ਲਵਾ ਕੇ ਲਿਆਇਆ, ਉਹਦੇ ਕਰਕੇ ਇਹਦੇ ਕੋਲ ਕੁਛ ਵੀ ਹੈ ਨਹੀਂ ਕਪੈਸਿਟੀ ਜਮਾਂ ਹੀ। ਪੈਂਗੋਂਗ ਨੂੰ ਲੋਕ ਦੋ ਰਸਤਿਆਂ ਨਾਲ ਜਾਂਦੇ ਆ। ਇੱਕ ਤਾਂ ਸਿੱਧਾ ਪੈਂਗੋਂਗ ਤੋਂ ਆਪਣਾ leh ਤੋਂ ਕਾਰੂ, ਅਤੇ ਕਾਰੂ ਤੋਂ ਦੁਰਬਿਕ ਅਤੇ ਟੰਗਸਟੇ ਹੋ ਕੇ Pangong Lake. ਇੱਕ ਜਾਂਦੇ ਹੈਗੇ ਜੀ ਉੱਪਰਲੇ ਪਾਸੇ ਨੁਬਰਾ ਵੈਲੀ ਨੂੰ, ਅਤੇ ਫਿਰ ਨੁਬਰਾ ਵੈਲੀ ਤੋਂ ਥੱਲੇ ਨੂੰ ਆਉਂਦੇ ਆ ਡੁਬਰਿਕ ਨੂੰ, ਅਤੇ ਉਸੇ ਰਸਤੇ 'ਤੇ ਫਿਰ ਪੈ ਜਾਂਦੇ ਆ ਟੰਗਸਟੇ ਵੱਲ ਨੂੰ। ਪਰ ਅਸੀਂ ਫੜਿਆ ਹੈਗਾ ਕਾਰੂ ਵਾਲਾ ਰਸਤਾ, ਜਿਹੜਾ ਕਿ ਵਾਪਸ ਮਨਾਲੀ ਰੋਡ ਹੀ ਹੈ, ਅਤੇ ਉਸ ਰੋਡ ਦੇ ਉੱਪਰ ਅਸੀਂ ਪੈ ਗਏ ਹਾਂ। ਅਤੇ ਸਭ ਤੋਂ ਪਹਿਲਾ ਡੈਸਟੀਨੇਸ਼ਨ ਜਿਹੜਾ ਮੋੜ, ਜਿੱਥੋਂ ਅਸੀਂ ਮੋੜ ਮੁੜਨਾ, ਉਹ ਕਾਰੂ ਵਾਲਾ ਆਊਗਾ, ਅਤੇ ਕਾਰੂ ਵੀਹ ਪੈਟਰੋਲ ਪੰਪ ਹੈਗਾ, ਪਰ ਅਸੀਂ ਆਪਦਾ ਪੈਟਰੋਲ ਪਟਰੋਲ ਪਵਾ ਚੁੱਕੇ ਹਾਂ ਅਤੇ ਰਸਤਾ ਅਸੀਂ ਆਪਦਾ ਵਾਟ ਨਾਪ ਰਹੇ ਹਾਂ। ਅਤੇ ਸੁਬਾਹ ਸੁਬਾਹ ਥੋੜ੍ਹੀ ਜਿਹੀ ਹਲਕੀ ਜਿਹੀ ਠੰਡ ਹੈ ਅਤੇ ਆਵਾਜਾਈ ਘੱਟ ਹੈ, ਕਿਉਂਕਿ ਪੈਂਗੋਂਗ Lake ਵੱਲ ਨੂੰ ਜਿਹੜੇ ਯਾਤਰੀ ਹੈ ਜਾਂ ਟੂਰਿਸਟ ਹੈ, ਉਹ ਤਕਰੀਬਨ ਹੀ ਹੋਟਲਾਂ ਦੇ ਵਿੱਚੋਂ ਅੱਠ ਨੌ ਵਜੇ ਨਿਕਲਦੇ ਆ, ਉਸ ਤੋਂ ਬਾਅਦ ਤਿਆਰ ਹੁੰਦੇ ਆ ਜਾਣ ਨੂੰ। ਅਤੇ ਆਹ ਅਸੀਂ ਜਿਹੜਾ ਹੈਗਾ ਵੱਡਾ ਹਾਈਵੇ ਜਿਹੜਾ ਆਪਣਾ leh ਮਨਾਲੀ ਵਾਲਾ, ਉਹਨੂੰ ਕ੍ਰੋਸ ਕਰ ਰਹੇ ਹਾਂ।
ਅਤੇ ਦੋਨੇ ਪਾਸੇ ਜਿਹੜੇ ਹੈਗੇ ਸਾਡੇ ਉਹੀ ਸੁੱਕੇ ਪਹਾੜ ਸਾਨੂੰ ਦਿਖਾਈ ਦੇ ਰਹੇ ਆ। ਅਤੇ ਜਦੋਂ ਤੁਸੀਂ ਇਕੱਲੇ ਸਫ਼ਰ ਕਰਦੇ ਹੋ Bike ਦੇ ਉੱਪਰ ਜਾਂ ਨਾਲ ਇੱਕ ਤੁਹਾਡੇ ਬੰਦਾ ਹੁੰਦਾ, ਤਾਂ ਤੁਹਾਨੂੰ ਕੁਝ ਕੁ ਗੱਲਾਂ ਦਾ ਖਿਆਲ ਰੱਖਣਾ ਪੈਂਦਾ ਵੀ ਭਾਈ ਤੁਸੀਂ ਸਵਖਤੇ ਚੱਲੋ, ਸਵਖਤੇ ਚੱਲਣ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਆਪਦੀ ਮੰਜ਼ਿਲ ਦੇਖੋ ਵੀ ਕਿੱਥੇ ਜਾਣਾ, ਤੁਸੀਂ ਕਿੱਥੇ ਰੁਕਣਾ ਹੈਗਾ, ਇਹਨਾਂ ਸਾਰੀਆਂ ਗੱਲਾਂ ਧਿਆਨ ਰੱਖਣਾ ਪੈਂਦਾ। ਅਤੇ ਉਹ ਗੱਲਾਂ ਧਿਆਨ ਰੱਖ ਕੇ ਅਸੀਂ ਇੱਥੋਂ ਨਿਕਲ ਪਏ ਹਾਂ ਅਤੇ ਅਗਲੀ ਸਾਡੀ ਜਿਹੜੀ ਮੰਜ਼ਿਲ ਹੋਊਗੀ ਉਹ ਪੈਂਗੋਂਗ ਹੋਊਗੀ। ਅਤੇ ਪੈਂਗੋਂਗ ਝੀਲ ਦਾ ਨਜ਼ਾਰਾ ਜਿਹੜਾ ਉਹ ਤੁਹਾਨੂੰ ਅੱਗੇ ਵੀਡੀਓ ਦੇਖਣ ਨੂੰ ਮਿਲੂਗਾ। ਮੇਰਾ ਦੂਸਰੀ ਵਾਰ ਦਾ ਗੇੜਾ ਹੈ ਪੈਂਗੋਂਗ ਦਾ। ਲਓ ਜੀ, ਆਹ ਕਾਰੂ ਆ ਗਿਆ। ਕਾਰੂ ਵੀ ਇੱਕ ਵੱਡਾ ਸ਼ਹਿਰ ਹੈ ਕਾਫੀ, leh ਤੋਂ ਤਾਂ ਛੋਟਾ, ਪਰ ਇਹ ਵੀ ਇੱਕ ਵਧੀਆ ਸ਼ਹਿਰ ਆ। ਮਤਲਬ ਇੱਥੇ ਵੀ ਲੋਕ ਜਿਹੜੇ ਹੈਗੇ ਆ ਰੁਕ ਜਾਂਦੇ ਆ ਕੇ ਕਾਰੂ। ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਕੈਂਪਿੰਗ ਕੀਤੀ ਸੀ ਕਾਰੂ ਜਦੋਂ ਰਹੇ ਸੀਗੇ, ਉਦੋਂ ਇੱਥੇ ਰੁਕੇ ਸੀ ਇੱਕ ਰਾਤ। ਕਾਰੂ ਤੋਂ ਅੱਗੇ ਨਿਕਲ ਕੇ ਅਸੀਂ ਜਿਹੜਾ ਸੜਕ ਮੁੜਦੀ ਹੈ ਉਹ ਖੱਬੇ ਹੱਥ ਜਾਂਦੀ ਹੈ, ਖੱਬੇ ਹੱਥ ਪੈਂਗੋਂਗ ਨੂੰ ਸੜਕ ਚਲੀ ਜਾਂਦੀ ਹੈ ਅਤੇ ਸੱਜੇ ਹੱਥ ਜਿਹੜੀ ਸੜਕ ਹੈ ਉਹ leh ਵਾਲੇ ਪਾਸੇ ਚਲੀ ਜਾਂਦੀ ਹੈ। ਸੋ ਅਸੀਂ leh ਸੌਰੀ ਮਨਾਲੀ ਵਾਲੇ ਪਾਸੇ ਚਲੀ ਜਾਂਦੀ ਹੈ, ਮਨਾਲੀ ਵਾਲੀ ਅਸੀਂ ਸੜਕ ਛੱਡਤੀ ਹੈ ਅਤੇ ਅਸੀਂ ਚਲੇ ਗਏ ਹੈਗੇ ਹਾਂ ਜੀ ਖੱਬੇ ਵਾਲੇ ਪਾਸੇ। ਉੱਪਰ ਨੂੰ ਚੜ੍ਹ ਰਹੇ ਹੁਣ ਅਸੀਂ, ਕਿਉਂਕਿ ਇੱਕ ਪਾਸ ਆਉਣਾ ਇੱਥੇ ਚਾਂਗਲਾ, ਚਾਂਗਲਾ ਪਾਸ ਜਿਹੜਾ ਕਿ ਸਤਾਰਾਂ ਹਜ਼ਾਰ ਅੱਠ ਸੌ ਉਣਾਹਠ ਫੁੱਟ ਦੀ ਉਚਾਈ 'ਤੇ ਹੈ ਲਗਭਗ, ਅਤੇ ਖਰਦੁੰਗਲਾ ਜਿੰਨਾ ਉੱਚਾ ਹੈਗਾ ਉਹ। ਅਤੇ ਪਾਸ ਤੁਹਾਨੂੰ ਪਤਾ ਵੀ ਤੰਗ ਕਰਦੇ ਆ, ਪਰ ਸੜਕ ਸਾਫ਼ ਹੈ, ਸੜਕ ਸੋਹਣੀ ਹੈ, ਇਸ ਕਰਕੇ ਸਾਨੂੰ ਵਾਟ ਦਾ ਨਹੀਂ ਪਤਾ ਲੱਗ ਰਿਹਾ ਕਿਉਂਕਿ ਸੜਕ ਬਿਲਕੁਲ ਹੀ ਸਾਫ਼ ਹੈ, ਪੂਰੀ ਮਲਾਈ ਵਰਗੀ ਸੜਕ ਹੈ। ਅਤੇ ਇੱਥੇ ਹੁਣ ਜਿਹੜਾ ਹੈਗਾ ਉਚਾਈ 'ਤੇ ਪਹੁੰਚਣ ਦੇ ਨਾਲ ਥੋੜ੍ਹਾ ਜਿਹੜਾ ਸਰੀਰ ਹੈ ਉਹ ਤੰਗ ਹੋਣ ਲੱਗ ਜਾਂਦਾ, ਕਿਉਂਕਿ ਜੀ ਜਿਵੇਂ ਜਿਵੇਂ ਤੁਸੀਂ ਉੱਪਰ ਪਹੁੰਚਦੇ ਹੋ ਅਤੇ ਹੌਲੀ ਹੌਲੀ ਜਿਹੜੀ ਹੈਗੀ ਆਕਸੀਜਨ ਦੀ ਕਮੀ ਹੋ ਜਾਂਦੀ ਹੈ। ਪਰ ਆਹ ਸਾਹਮਣੇ ਜਿਹੜਾ ਬੱਦਲ ਅਤੇ ਅਸਮਾਨ ਹੈ ਅਤੇ ਥੱਲੇ ਉਹਦੇ ਪਹਾੜ ਦਿਸ ਰਹੇ ਆ, ਉਹ ਸਾਡੇ ਮਨ ਨੂੰ ਪੂਰਾ ਖੁਸ਼ ਕਰਦੇ ਆ ਅਤੇ ਤੁਸੀਂ ਆਪਦੀ ਜਿਹੜੀ ਆਕਸੀਜਨ ਦੀ ਕਮੀ ਵਗੈਰਾ ਹੈਗੀ ਜਾਂ ਹੋਰ ਤਕਲੀਫਾਂ ਉਹ ਭੁੱਲ ਜਾਂਦੇ ਹੋ। ਇੱਥੇ ਆਹ ਹੁਣ ਇੱਥੇ ਪਾਸ ਦੇ ਨੇੜੇ ਆ ਕੇ ਥੋੜ੍ਹੀ ਜਿਹੀ ਸੜਕ ਹੈ ਜਿਹੜੀ ਉਹ ਸਾਨੂੰ ਖਰਾਬ ਮਿਲਦੀ ਹੈ। ਅਤੇ ਇਹਨਾਂ ਸੜਕਾਂ ਦਾ ਵੀ ਆਪਦਾ ਨਜ਼ਾਰਾ, ਜਦੋਂ ਹੌਲੀ ਹੌਲੀ ਤੁਸੀਂ ਇਹਨਾਂ ਸੜਕਾਂ 'ਤੇ ਚਲਾਉਂਦੇ ਹੋ। ਹੁਣ ਸਾਨੂੰ ਇੱਕ ਹੋਰ ਸਾਵਧਾਨੀ ਵਰਤਣੀ ਪੈ ਰਹੀ ਹੈ ਕਿ ਸਾਡੇ ਪਿੱਛੇ ਕੈਨੀਆਂ ਬੰਨੀਆਂ ਹੋਈਆਂ ਅਤੇ ਉਹ ਬਾਈ ਦੀ ਲਾਈਟ 'ਤੇ ਬੰਨੀ ਹੋਈ ਹੈ ਅਤੇ ਨਾਲ ਇੱਕ ਸਾਈਡ 'ਤੇ ਬੰਨੀ ਪਿੱਛੇ ਬੰਨੀ ਵੀ ਹੈ। ਉਹਦੀ ਢੂਹੀ ਦੇ ਵਿੱਚ ਉਹਨੂੰ ਕਾਫੀ ਦਿੱਕਤ ਕਰ ਰਹੀ ਹੈ ਉਹ, ਕਿਉਂਕਿ ਇੱਥੇ ਹੌਲੀ ਹੌਲੀ ਅਸੀਂ ਅੱਗੇ ਪਹੁੰਚ ਰਹੇ ਹਾਂ। ਚਾਂਗਲਾ ਪਾਸ, ਹਰ ਘਰ ਤਿਰੰਗਾ, ਸਤਾਰਾਂ ਹਜ਼ਾਰ ਪੰਜ ਸੌ ਛਿਆਸੀ ਫੁੱਟ 'ਤੇ ਹੈ ਜੀ ਅਤੇ ਦਸ ਜਿਹੜੇ ਹੈਗੇ ਉੱਚੇ ਪਾਸਾਂ ਦੇ ਵਿੱਚੋਂ ਇਹ ਪਾਸ ਆਉਂਦਾ ਚਾਂਗਲਾ ਪਾਸ। ਇੱਕ ਚਾਂਗਲਾ ਬਾਬਾ ਹੈ ਜਿਹਨੂੰ ਜੈ ਚਾਂਗਲਾ ਬਾਬਾ ਦੇ ਨਾਂ 'ਤੇ ਇਹ ਇੱਥੇ ਲਿਖਿਆ ਹੋਇਆ ਇਹਨਾਂ ਨੇ, ਉਹਦੀ ਮੰਨਤਾ ਇੱਥੇ ਅੰਦਰ ਇੱਕ ਮੰਦਿਰ ਬਣਿਆ ਹੋਇਆ। ਠੰਡ ਬਹੁਤ ਹੈ, ਪਰਯਟਕ ਕਾਫੀ ਖੜ੍ਹੇ ਹੈ ਅਤੇ ਬੋਲਿਆ ਨਹੀਂ ਜਾ ਰਿਹਾ, ਸਾਹ ਔਖਾ ਹੁੰਦਾ, ਕਾਫੀ ਉੱਚਾ ਹੈ। ਪੇਟ ਨਾ ਪਈਆਂ ਰੋਟੀਆਂ ਤਾਂ ਸਭੇ ਗੱਲਾਂ ਖੋਟੀਆਂ, ਕਹਾਵਤ ਹੈ ਪੰਜਾਬ ਪੰਜਾਬੀ ਦੀ। ਚਾਂਗਲਾ ਪਾਸ ਕਰਕੇ ਥੱਲੇ ਆ ਗਏ ਹਾਂ ਸਤਾਰਾਂ ਹਜ਼ਾਰ ਸਵਾ ਸਤਾਰਾਂ ਹਜ਼ਾਰ ਫੁੱਟ ਤੋਂ, ਹੁਣ ਅਸੀਂ ਬੈਠੇ ਹਾਂ ਸੋਲਾਂ ਹਜ਼ਾਰ ਫੁੱਟ 'ਤੇ। ਅਤੇ ਪੈਂਗੋਂਗ ਜਿਹੜੀ ਹੈਗੀ ਆ ਉਹ ਲਗਭਗ ਸਾਢੇ ਤੇਰਾਂ ਚੌਦਾਂ ਹਜ਼ਾਰ ਫੁੱਟ 'ਤੇ ਹੈ। ਉਧਰ ਵੱਲ ਨੂੰ ਵਾਟਾਂ ਕੱਢੀ ਜਾਂਦੇ ਹਾਂ ਅਤੇ ਖਾਧਾ ਕੁਛ ਨਹੀਂ ਸਵੇਰ ਦਾ, ਭੁੱਖ ਲੱਗੀ, ਹਲਕਾ ਫੁਲਕਾ ਖਾ ਰਹੇ ਇੱਥੇ ਵੀ।
ਚਾਂਗਲਾ ਪਾਸ ਤੋਂ ਥੱਲੇ, ਵੈਸੇ ਤਾਂ ਚਾਂਗਲਾ ਪਾਸ ਦੇ ਉੱਪਰ ਵੀ ਸਾਨੂੰ ਫੌਜੀ ਮਿਲੇ ਸੀ, ਤੇ ਚਾਂਗਲਾ ਪਾਸ ਤੋਂ ਥੱਲੇ ਜਦੋਂ ਤੁਸੀਂ ਪੈਂਗੋਂਗ ਵੱਲ ਜਾਂਦੇ ਹੋ ਤਾਂ ਪੈਂਗੋਂਗ Lake ਤੱਕ, ਜਿਵੇਂ China ਦਾ Border ਆ ਜਾਂਦਾ ਹੈ ਨਾਲ ਨਾਲ, ਤਾਂ ਜੰਗਰਾਲ, ਟੰਗਸਟੇ, ਡੁਬਰਿਕ, ਇਹ ਸਾਰੇ ਜਿਹੜੇ ਹੈਗੇ ਆ ਫੌਜੀ ਰਿਹਾਇਸ਼ੀ ਹੈਗੇ ਆ, ਮਤਲਬ ਫੌਜ ਦਾ ਏਰੀਆ ਹੀ ਹੈ, ਉੱਥੇ ਫੌਜ ਹੀ ਰਹਿ ਰਹੀ ਹੈ, ਮਤਲਬ ਜਿੱਥੇ ਜਿੱਥੇ ਵੀ ਹੈਗਾ। ਤੇ ਜਿਹੜਾ ਰਸਤਾ ਹੈਗਾ ਉਹ ਪੱਥਰਾਂ 'ਤੇ ਇੱਦਾਂ ਭਰਿਆ ਹੋਇਆ ਪੱਥਰਾਂ ਨਾਲ। ਅਤੇ ਆਹ ਅੱਗੇ ਇੱਥੋਂ ਟੰਗਸਟੇ ਤੋਂ ਅੱਗੇ ਇੱਕ ਸੜਕ ਨਿਕਲ ਜਾਂਦੀ ਚਸ਼ੂਲ ਨੂੰ ਸਿੱਧੀ, ਅਤੇ ਖੱਬੇ ਪਾਸੇ ਨਿਕਲ ਜਾਂਦੀ ਹੈਗੀ ਹੈ ਜੀ ਪਿੰਡਾਂ ਵਿੱਚ ਦੀ ਪੈਂਗੋਂਗ ਵੱਲ ਨੂੰ। ਆਹ ਸਾਹਮਣੇ ਇੱਦੂ ਗਾਂਹ ਇੱਕ ਰਸਤਾ ਪਾੜਦਾ ਜਿਹੜਾ ਸੱਜੇ ਹੱਥ ਚਸ਼ੂਲ ਹੈ ਅਤੇ ਖੱਬੇ ਹੱਥ ਜਿਹੜਾ ਹੈਗਾ ਪੈਂਗੋਂਗ Lake ਨੂੰ ਨਿਕਲ ਜਾਂਦਾ। ਉਹੀ ਫਿਰ ਪੈਂਗੋਂਗ Lake ਦੇ ਨਾਲ ਨਾਲ ਜਾਂਦਾ ਜਾਂਦਾ ਅੱਗੇ ਜਾ ਕੇ ਉਹ ਰਸਤਾ ਵੀ ਉੱਥੇ ਜਾ ਕੇ ਚਸ਼ੂਲ ਨੂੰ ਮਿਲ ਜਾਂਦਾ। ਸੋ ਅਸੀਂ ਹੁਣ ਆਪਾਂ ਬਿਲਕੁਲ ਨੇੜੇ ਹਾਂ ਪੈਂਗੋਂਗ Lake ਦੇ, ਅਤੇ ਐਂ ਲੱਗਦਾ ਵੀ ਹੁਣ ਸਾਡਾ ਸਵਾਗਤ ਕਰੂਗੀ ਪੈਂਗੋਂਗ Lake, ਨੀਲੇ ਨੀਲੇ ਅਸਮਾਨ ਦੇ ਨਾਲ ਅਤੇ ਚਿੱਟੇ ਚਿੱਟੇ ਬੱਦਲਾਂ ਨਾਲ। ਖੱਬੇ ਹੱਥ ਆਪਣੇ ਦਿਖਾਈ ਦੇ ਰਹੀ ਹੈ ਪੈਂਗੋਂਗ Lake. ਨੀਲਾ ਨੀਲਾ ਜਿਹੜਾ ਤੁਹਾਨੂੰ ਰੰਗ ਦਿਖਾਈ ਦੇ ਰਿਹਾ ਫਰੋਜ਼ੀ, ਇਹ ਪੈਂਗੋਂਗ Lake ਦਾ ਹੈ, ਝੀਲ ਦਾ। ਬਹੁਤ ਸੋਹਣੀ ਹੈ ਇਸ Lake ਇੱਧਰਲੇ ਪਾਸੇ। ਆਹ ਦੇਖੋ ਤੁਸੀਂ ਹੱਥ ਵੱਲ ਨੂੰ ਦੇਖੋ ਤਾਂ ਐਡੀ ਸੋਹਣੀ ਹੈ, ਦੇਖਦੇ ਹੋ ਤੁਸੀਂ ਮੰਤਰ ਮੁਗਧ ਹੋ ਜਾਂਦੇ ਹੋ, ਤੁਹਾਨੂੰ ਲੱਗੂਗਾ ਵੀ ਯਾਰ ਕਮਾਲ ਹੈ, ਕਿਸੇ ਹੋਰ ਹੀ ਦੁਨੀਆ ਤੁਰੇ ਫਿਰਦੇ ਹੋ। ਉੱਪਰ ਨੀਲਾ ਅਸਮਾਨ, ਚਿੱਟੇ ਬੱਦਲ ਅਤੇ ਥੱਲੇ ਫਰੋਜ਼ੀ ਰੰਗ ਦਾ ਪਾਣੀ ਜਿਹੜਾ ਛੱਲਾਂ ਮਾਰ ਰਿਹਾ। ਸੋ ਅਸੀਂ ਉਹਦੇ ਹਜੇ ਨੇੜੇ ਪਹੁੰਚੇ ਹਾਂ ਅਤੇ ਕਿਨਾਰੇ 'ਤੇ ਜਾ ਕੇ ਲੱਗ ਕੇ ਦੇਖਾਂਗੇ ਵੀ ਕਿੱਥੇ ਜਿਹੀ ਹੈ। leh ਤੋਂ ਲਗਭਗ ਪੌਣੇ ਦੋ ਸੌ ਕਿਲੋਮੀਟਰ ਚੱਲ ਕੇ ਆਪਾਂ Pangongtso, ਤਸੋ ਮਤਲਬ ਝੀਲ, ਪੈਂਗੋਂਗ ਝੀਲ ਦੇ ਨੇੜੇ ਆ ਗਏ ਹਾਂ। ਦੋ ਹਜ਼ਾਰ ਸਤਾਰਾਂ 'ਚ ਵੇਖੀ ਸੀ ਇਹ ਝੀਲ ਅਤੇ ਅੱਜ ਐਂ ਲੱਗਦਾ ਵੀ ਇਹਦਾ ਪਾਣੀ ਜਿਹੜਾ ਹੈਗਾ ਉਹ ਘਟਿਆ ਅੱਗੇ ਨਾਲੋਂ। ਉੱਧਰ ਇੱਕ ਪੁਆਇੰਟ ਸੀਗਾ, ਉਦੋਂ ਉੱਥੋਂ ਦੇਖੀ ਸੀਗੀ। ਅਤੇ ਜਿਵੇਂ ਜਿਵੇਂ ਗਲੇਸ਼ੀਅਰ ਘਟੀ ਜਾਂਦੇ ਉਵੇਂ ਉਵੇਂ ਝੀਲਾਂ ਦਾ ਪਾਣੀ ਵੀ ਘਟੀ ਜਾਂਦਾ। ਸੋਹਣੀ ਬਹੁਤ ਆ ਪਰ ਇਹ, ਨੀਲਾ ਰੰਗ ਹੈ ਇਹਦਾ ਪੂਰਾ ਅਤੇ ਆਸੇ ਪਾਸੇ ਜਿਹੜੇ ਆ ਲਾਲ ਭੂਸਲੇ ਜਿਹੇ ਰੰਗ ਦੇ ਪਹਾੜ ਹੈ ਅਤੇ ਆਹ ਸਾਡੇ ਬੁਲਟ ਖੜ੍ਹੇ ਹੈ। ਅਤੇ ਮੈਨੂੰ ਲੱਗਦਾ ਜਿਹੜਾ ਦਸ ਦਸ ਲੀਟਰ ਇਹ ਤੇਲ ਲਿਆ ਸੀ, ਇਹ ਅਸੀਂ ਜਾ ਕੇ ਮਨਾਲੀ ਪਾਵਾਂਗੇ, ਕਿਉਂਕਿ ਰਾਹ 'ਚ ਪੰਪ ਦੋ ਆ ਗਏ ਹੈ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ। ਅਤੇ ਪੈਟਰੋਲ ਹਜੇ ਅਸੀਂ ਪਾਏ ਨਹੀਂ। ਬਾਈ ਨੂੰ ਪੈਟਰੋਲ ਬਹੁਤ ਤੰਗ ਕਰੀ ਜਾਂਦਾ ਕੈਨੀਆਂ ਜਿਹੀਆਂ, ਕਿਉਂਕਿ ਇੱਕ ਦੀ ਢੂਹੀ 'ਤੇ ਵੱਜੀ ਜਾਂਦੀ ਹੈ, ਇੱਕ ਦੀ ਲਾਈਟ 'ਤੇ ਵੱਜੀ ਜਾਂਦੀ ਹੈ। ਇਹ ਫਿਰ ਕਹਿੰਦੇ ਵੀ ਅਸੀਂ ਨਾ ਤਾਂ ਬੈਕ ਸਾਈਡ ਲਾਉਣੀ ਹੈ, ਨਾ ਅਸੀਂ ਪਾਸੇ ਸਾਈਡ ਲਾਉਣੇ ਆ, ਇਹ ਕਹਿੰਦੇ ਅਸੀਂ ਇਹੀ ਰੱਖਣਾ।
ਨਹੀਂ ਨਹੀਂ, ਆਪਾਂ ਹਿਮਾਲਿਆ ਲਾਵਾਂਗੇ।
ਠੀਕ ਹੈ sir, all the best for Himalayan. Himalayan ਲੈ ਲਿਆ, ਫਿਰ ਕਹਿੰਦਾ ਬਾਈ ਮੈਂ ਲਾਉਂਗਾ, ਕੀ ਲਾਉਂਦਾ ਸਾਈਡ 'ਤੇ? ਜੈਰੀ can ਲਾਉਂਗਾ। ਜੈਰੀ can ਤੇ ਸ਼ਾਇਦ ਸਾਨੂੰ ਵੀ ਲਾਉਣੇ ਪੈ ਜਾਣ, ਪਰ ਮੈਂ ਇੱਕ ਗੱਲ ਕਹੀ ਹੈ ਬਾਈ ਨੂੰ ਵੀ ਹੁਣ ਹਾਈ ਐਲਟੀਟਿਊਡ ਵਾਲੇ ਜਿਹੜੇ ਕੰਮ ਹੈ ਉਹ ਨਹੀਂ ਕਰਨੇਗੇ।
ਚਾਂਗਲਾ ਸਵਾ ਸਤਾਰਾਂ ਸੌ ਫੁੱਟ ਤੋਂ ਅਸੀਂ ਥੱਲੇ ਆ ਗਏ ਹਾਂ, ਸਾਢੇ ਤੇਰਾਂ ਸੌ ਫੁੱਟ ਤੋਂ, ਸਾਢੇ ਤੇਰਾਂ ਹਜ਼ਾਰ ਫੁੱਟ ਤੋਂ, ਸਵਾ ਸਤਾਰਾਂ ਹਜ਼ਾਰ ਫੁੱਟ ਤੋਂ, ਠੀਕ ਹੈ ਜੀ। ਇਸ ਤੋਂ ਅੱਗੇ ਪਿੰਡ ਆਉਂਦਾ ਇੱਕ ਮਾਨ, ਉਸ ਤੋਂ ਅੱਗੇ ਆਉਂਦਾ ਮਿਰਾਕ, ਮਿਰਾਕ ਤੋਂ ਅੱਗੇ ਆਉਂਦਾ ਚਸ਼ੂਲ, ਤੇ ਚਸ਼ੂਲ ਤੋਂ ਅੱਗੇ ਆਉਂਦਾ ਜੀ ਹੈਨਲੇ। ਹਾਨਲੇ ਅਸੀਂ ਕੱਲ੍ਹ ਜਾਵਾਂਗੇ, ਅੱਜ ਹੋ ਸਕਦਾ ਇਰਾਦਾ ਸਾਡਾ ਮਿਰਾਕ ਰੁਕਣ ਦਾ, ਤੇ ਹਾਨਲੇ ਤੋਂ ਅੱਗੇ ਇਰਾਦਾ ਹੈਗਾ ਉਮਲਿੰਗਲਾ ਕਰਨ ਦਾ, ਜੇ ਸਿਹਤ ਜਾਂ ਸਾਡਾ ਦਮ ਹੈ ਉਹਨੇ ਸਾਥ ਦਿੱਤਾ ਤਾਂ ਠੀਕ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਹੋ ਸਕਦਾ ਕਰ ਹੀ ਲਈਏ। ਆਹ ਅੱਗੇ ਇੱਕ ਪੁਆਇੰਟ ਆਇਆ ਟੂਰਿਸਟਾਂ ਲਈ। ਉਹ ਤੁਹਾਨੂੰ ਜਿਹੜੇ ਤਿੰਨ ਪਿਛਵਾੜੇ ਦੇ ਰੂਪ ਵਿੱਚ ਦਿਸਦੇ ਆ, ਉਹ ਅੱਗੇ ਇਹ ਇੱਕ ਹੀ ਹੁੰਦਾ ਸੀ। ਇਹ ਥ੍ਰੀ ਇਡੀਅਟ ਮੂਵੀ ਦੇ ਵਿੱਚੋਂ ਲਿਆ ਗਿਆ। ਉਹ ਵੀ ਸਕੂਟਰ ਇੱਥੇ, ਉਹ ਸਕੂਟਰ ਇੱਕ ਹੁੰਦਾ ਸੀ, ਉਹਨਾਂ ਨੇ ਕਿੰਨੇ ਹੀ ਲਾਤੇ। ਚਲੋ ਭਾਈ, ਕਹਿੰਦੇ ਲਾਓ ਤੇ ਕਰਾਓ ਫੋਟੋਆਂ ਆਪਦੀਆਂ। ਟੂਰਿਸਟ ਨੂੰ, ਟੂਰਿਜ਼ਮ ਨੂੰ ਵਧਾਵਾ ਦੇ ਰਹੇ ਆ। ਇੱਧਰ ਲੋਕਾਂ ਦਾ ਭੀੜ ਭੜੱਕਾ ਵੀ ਭਾਈ ਇੰਨੇ ਖੜੇ ਆ, ਪਰ ਅਸੀਂ ਇਸ ਚੀਜ਼ ਤੋਂ ਚੱਲਦੇ ਹਾਂ, ਅਸੀਂ ਗਾਂਹ ਜਾਵਾਂਗੇ।
ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ। ਹਾਏ ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਨਾ ਗਿਆ ਵੇ ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ। ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ।
ਪੈਂਗੋਂਗ Lake ਦੀ ਗੱਲ ਕਰੀਏ ਤਾਂ ਇਹ ਇੱਕ ਸੌ ਚੌਂਤੀ ਕਿਲੋਮੀਟਰ ਲੰਬੀ ਹੈ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਜਿਹੜੀ ਹੈਗੀ ਆ ਤਿੱਬਤ ਦੇ ਵਿੱਚ ਹੈ, ਜਿਹੜਾ ਕਿ ਹੁਣ China ਦੇ ਅੰਡਰ ਹੈ। ਸੋ it means ਸਤਾਹਠ ਕਿਲੋਮੀਟਰ ਜਿਹੜੀ ਹੈਗੀ ਹੈ ਇਹ China ਕੋਲੇ ਹੈ, ਚਾਲੀ ਪਰਸੈਂਟ ਹਿੱਸਾ ਇਹਦੇ ਇਹਦਾ ਜਿਹੜਾ ਹੈਗਾ ਉਹ India ਕੋਲੇ ਹੈ, ਦਸ ਪਰਸੈਂਟ ਜਿਹੜਾ ਇਹਦਾ ਹਿੱਸਾ ਹੈਗਾ, ਦਸ ਪਰਸੈਂਟ ਤੇਰਾਂ ਕਿਲੋਮੀਟਰ ਜਿਹੜੀ ਇਹਦੀ ਹੈਗੀ ਆ ਲੰਬਾਈ, ਉਹ ਡਿਸਪਿਊਟਡ ਲੈਂਡ ਹੈ, ਮਤਲਬ ਨੋ ਮੈਨ ਨੋ ਮੈਨ ਲੈਂਡ ਉਹਨੂੰ ਕਿਹਾ ਜਾਊਗਾ ਜਾਂ ਨੋ ਮੈਨ ਬਫਰ ਜ਼ੋਨ ਕਹਿ ਦਿੰਦੇ, ਬਫਰ ਜ਼ੋਨ ਰਹੂਗਾ। ਅਤੇ ਇਹ ਤਿੰਨ ਸੌ ਤੀਹ ਫੁੱਟ ਇਹਦੀ ਮੈਕਸੀਮਮ ਡੂੰਘਾਈ ਹੈ ਅਤੇ ਪੰਜ ਕਿਲੋਮੀਟਰ ਇਹ ਚੌੜੀ ਹੈ ਜੀ। ਸੋ ਮੈਨੂੰ ਲੱਗਦਾ ਵੀ ਜਿੰਨੀਆਂ ਮੈਂ ਅੱਜ ਤੱਕ ਝੀਲਾਂ ਦੇਖੀਆਂ, ਉਹਨਾਂ ਵਿੱਚ ਸਭ ਤੋਂ ਖੂਬਸੂਰਤ, ਲੰਮੀ ਅਤੇ ਡੂੰਘੀ ਅਤੇ ਕਿਆ ਬਾਤ ਹੀ ਹੈ ਬਸ। ਜਿਵੇਂ ਜਿਵੇਂ ਤੁਸੀਂ ਉਹਨੂੰ ਦੇਖਦੇ ਜਾਂਦੇ ਹੋ, ਉਵੇਂ ਉਵੇਂ ਤੁਸੀਂ ਅਸ਼ ਅਸ਼ ਕਰੀ ਜਾਂਦੇ ਹੋ ਬਸ। ਆਹ ਸੜਕ ਹੈ ਜਿਹੜੀ ਸਾਰੀ ਇਹਦੇ ਨਾਲ ਨਾਲ ਜਾਂਦੀ ਹੈ ਅਤੇ ਮਰਾਕ ਪਿੰਡ ਅਸੀਂ ਪਿੰਡ ਜਾ ਕੇ ਅਸੀਂ ਹੁਣ ਰੁਕਣਾ ਹੈਗਾ। ਪੈਂਗੋਂਗ ਦੇ ਕਿਨਾਰੇ ਵਸਿਆ ਮਿਰਾਕ ਪਿੰਡ।
ਜਿਹੜੇ ਆ ਪੁਰਾਣੇ ਘਰ ਹੈ, ਬਲੋਕ ਤੇ ਗਾਰੇ ਨਾਲ ਬਣੇ ਹੋਏ ਆ, ਤੇ ਆ ਇਹਨਾਂ ਦੇ ਖੇਤ ਹੈ। ਸਾਹਮਣੇ ਜਿਹੜੀਆਂ ਤੁਸੀਂ ਬਿਲਡਿੰਗਾਂ ਦੇਖਦੇ ਹੋ, ਇਹ ਪੱਕੀਆਂ ਨਹੀਂ ਹੈਗੀਆਂ। ਇਹ ਵੀ ਉਵੇਂ ਹੀ ਗਾਰੇ ਤੇ ਘੱਗਰ ਦੇ ਬਲੋਕ ਬਣਾ ਕੇ ਉਹਨਾਂ ਨੂੰ ਗਾਰੇ ਨਾਲ ਲਿਪ ਕੇ ਬਣਾਏ ਹੋਏ ਆ, ਵਿੱਚ ਲੱਕੜ ਦੀਆਂ ਚੁਗਾਠਾਂ। ਹੁਣ ਟੂਰਿਜ਼ਮ ਵਧਣ ਕਰਕੇ ਲੌਜਸ ਤੇ ਕੈਂਪਿੰਗ ਜਿਹੜੀ ਹੈਗੀ ਆ ਉਹ ਦੇਣ ਲੱਗ ਗਏ ਆ। ਇਹ ਬਹੁਤਾ ਇਹਨਾਂ ਦਾ ਕਿੱਤਾ ਜਿਹੜਾ ਹੈਗਾ ਉਹ ਪਸ਼ੂ ਪਾਲਣ ਦਾ ਹੀ ਹੈ। ਜ਼ਿੰਦਗੀ ਬੜੀ ਕਠਿਨ ਤੇ ਸਧਾਰਨ ਹੈ ਬਿਲਕੁਲ ਹੀ ਲੋਕਾਂ ਦੀ। ਹੁਣ ਹਰ ਇੱਕ ਘਰ ਦੇ ਨਾਲ ਨਾਲ ਉਹਨਾਂ ਨੇ ਹੋਮ ਸਟੇ ਖੋਲ੍ਹਿਆ ਹੋਇਆ। ਬਿਲਕੁਲ ਸ਼ਾਂਤੀ ਹੈ ਤੇ ਆਸੇ-ਪਾਸੇ ਪਹਾੜ ਹੈ, ਇੱਧਰਲੀ ਸਾਈਡ ਮੇਰੇ ਪੈਂਗੋਂਗ Lake ਹੈ ਤੇ ਬੱਦਲਵਾਈ ਰਹਿੰਦੀ ਹੈ ਇੱਥੇ ਮਾੜੀ ਮੋਟੀ। ਹਵਾ ਬਹੁਤ ਤੇਜ਼ ਵਗਦੀ ਹੈ, ਹਵਾ ਵਗਣ ਦੇ ਨਾਲ ਠੰਡ ਹੋ ਜਾਂਦੀ ਹੈ ਤੇ ਧੁੱਪੇ ਬੈਠਣ ਨੂੰ ਜੀਅ ਕਰਦਾ ਆਪਣਾ। ਮਤਲਬ ਜੇ ਗੱਲ ਕਰੀਏ ਜੂਨ ਦੇ ਮਹੀਨੇ ਦੀ, ਤਾਂ ਜੂਨ ਦੇ ਮਹੀਨੇ ਦੇ ਵਿੱਚ ਵੀ ਇੱਥੇ ਸਾਡਾ ਧੁੱਪੇ ਬੈਠਣ ਨੂੰ ਜੀਅ ਕਰਦਾ ਸੀਗਾ। ਦੀ ਗੱਲ ਛੱਡੋ ਜੀ, ਜਿਹੜਾ ਪੰਛੀ ਆਸੇ-ਪਾਸੇ ਫਿਰਦਾ ਉਹ ਮੱਛੀਆਂ ਦੇ ਜਾਂ ਕਿਸੇ ਜੀਵ ਜੰਤੂ ਦੇ ਸਿਰ 'ਤੇ ਹੀ ਫਿਰਦਾ। ਠੀਕ ਹੈ ਜੀ, ਇੱਥੇ ਚੁੱਭੀ ਮਾਰੀ ਸੋਹਣੇ ਇੱਕ। ਤੇ ਆਹ ਜਿਹੜਾ ਰੇਤਾ ਤੁਹਾਨੂੰ ਦਿਸੀ ਜਾਂਦਾ, ਇਹ ਝੀਲ ਦੇ ਕਿਨਾਰੇ ਹੈ ਜੀ ਪੈਂਗੋਂਗ। ਉਹਦੇ ਸ਼ੁਰੂ ਤੋਂ ਚੱਲ ਕੇ ਪੈਂਗੋਂਗ ਦੇ ਅਸੀਂ ਸਤਾਈ ਕਿਲੋਮੀਟਰ ਆ ਗਏ ਹਾਂ ਤੇ ਇਹ ਗਾਂਹ China ਚਲੀ ਜਾਂਦੀ ਹੈ। ਚਾਲੀ ਸੱਠ ਪਰਸੈਂਟ ਜਿਹੜਾ ਹੈਗਾ ਇਹ ਸ਼ੇਅਰ ਕਰਦੇ ਆ। ਤੇ ਕੀ ਰਾਤ ਦੇ ਵਿੱਚ ਹੋਮ ਸਟੇ ਥੋੜ੍ਹਾ ਜਿਹਾ ਐਂ ਲੱਗਦਾ, ਲਾਈਟ ਇਕੱਲੀ ਹੋਮ ਸਟੇਆਂ ਦੇ ਵਿੱਚ ਹੀ ਹੈ, ਜਾਂ ਤਾਂ ਸੋਲਰ ਲਾਈਟ ਹੈ ਤੇ ਜਾਂ ਇਹ ਆਪਦੀ ਲਾਈਟ ਵਰਤਦੇ ਆ। ਤੇ ਤਾਰਿਆਂ ਦਾ ਨਜ਼ਾਰਾ ਜਿਹੜਾ ਹੈਗਾ ਇੱਥੇ ਉਹ ਵੇਖਣ ਨੂੰ ਹੀ ਬਣਦਾ। ਠੀਕ ਹੈ, ਹਵਾ ਦੇ ਵਿੱਚ ਤੁਹਾਨੂੰ ਦਿਸਣਗੇ ਆਹ ਜਿਹੜਾ ਬਿਗ ਡਿੱਪਰ ਹੈ, ਇਹ ਦਿਖਾਈ ਦੇਊਗਾ। ਤੇ ਸਾਹਮਣੇ ਇੱਧਰਲੇ ਪਾਸੇ ਹੈਗੀ ਗਲੈਕਸੀ। ਹੋਮ ਸਟੇ ਸਾਨੂੰ ਮਿਲਿਆ ਸੀ, ਹੋਮ ਸਟੇ ਦੇ ਵਿੱਚ ਡਿਨਰ ਤੇ ਬ੍ਰੇਕਫਾਸਟ ਇਹਨੇ ਸਾਨੂੰ ਦੇਣਾ ਕਰਿਆ। ਡਿਨਰ ਅਸੀਂ ਕਰਿਆ ਹੈ ਤੇ ਤੜਕੇ ਬ੍ਰੇਕਫਾਸਟ ਨੂੰ ਦਿਖਾਵਾਂਗੇ। ਡਿਨਰ ਸਵਾਦ ਸੀ ਉਹਨਾਂ ਦਾ। ਚੰਨ ਜਿਹੜਾ ਹੈਗਾ ਐਨ ਪੂਰਾ ਅੱਧਾ ਚਮਕ ਰਿਹਾ। ਇੱਥੋਂ ਆਪਾਂ ਤੁਹਾਨੂੰ ਕੈਂਪ ਦਿਖਾਉਂਦੇ ਹਾਂ ਆਪਣਾ। ਪੁਰਾਣੇ ਬਚਪਨ ਦੇ ਵਿੱਚ ਜਦੋਂ ਪਿੰਡਾਂ ਵਿੱਚ ਰਾਤਾਂ ਟਿਕ ਜਾਂਦੀਆਂ ਸੀਗੀਆਂ, ਉਹ ਨਜ਼ਾਰਾ ਆ ਰਿਹਾ ਇੱਥੇ। ਸਾਹਮਣੇ ਝੀਲ ਹੈ ਤੇ ਹਵਾ ਇੱਥੇ ਹੀ ਚੱਲਦੀ ਹੈ।
ਰੂਮ ਇਹਨਾਂ ਦੇ ਸਾਰੇ ਬੁੱਕ ਸੀ ਤੇ ਸਾਨੂੰ ਇਹਨਾਂ ਨੇ ਦਿੱਤਾ ਜੀ ਆਹ ਟੈਂਟ। ਆਹ ਆਪਾਂ ਖੜ੍ਹਾ ਤੇ ਮੋਟਰਸਾਈਕਲ ਇੱਥੇ, ਇੱਕ ਲਾਤਾ ਇੱਧਰ। ਸਮਾਨ ਲਾਹੁਣਾ ਨਹੀਂ ਆਪਾਂ ਕਿਉਂਕਿ ਤੜਕੇ ਜਾਣਾ ਹੀ ਹੈ। ਇਹੀ ਵਸਤਰ ਰੱਖਾਂਗੇ ਤੇ ਚਾਲੇ ਪਾਵਾਂਗੇ। ਤੇ ਆਹ ਜੀ ਆਪਣਾ ਟੈਂਟ, ਸਵਿਸ ਕੈਂਪ ਕਹਿੰਦੇ ਜਿਹਨੂੰ ਇਹ। ਲਓ ਜੀ ਮਹਾਰਾਜ, ਆਪਾਂ ਆ ਗਏ ਅੰਦਰ। ਇੱਕ ਲਾਈਟ ਦਿੰਦੇ ਆ ਇਹ, ਕੋਈ ਚਾਰਜਿੰਗ ਨਹੀਂ ਦਿੰਦੇ, ਤੇ ਹਵਾ ਨਾਲ ਜਿਹੜਾ ਹੈਗਾ ਕੈਂਪ ਫੜ ਫੜ ਕਰੀ ਜਾਂਦਾ। ਜੁੱਤੇ ਕੋਨੇ 'ਚ ਲਵਾ ਦਿੰਦੇ ਆ। ਇੱਕ ਕੇਨੀ ਵੀਰ ਨੇ ਖਾਲੀ ਕਰ ਲਈ ਹੈ, ਹੌਲੀ ਹੌਲੀ ਕਹਿੰਦਾ ਮੈਂ ਆਪਦਾ ਭਾਰ ਲਾਹ ਦੇਣਾ। ਇੱਧਰ ਬਾਥਰੂਮ ਇਹਨਾਂ ਦਾ। ਮੈਨੂੰ ਤਾਂ ਵੈਸੇ ਨੀਂਦ ਆ ਰਹੀ ਹੈ। ਇਹ ਕਰੂਗਾ ਸਟਾਰ ਗੇਜ਼ਿੰਗ ਅੱਜ, ਕਹਿੰਦਾ ਮੈਂ ਖਿੱਚਣੀ ਹੈ ਗੈਲੈਕਸੀ ਦੀ ਫੋਟੋ।
ਐਸਟ੍ਰੋ ਫੋਟੋਗ੍ਰਾਫੀ।
ਤੇ ਜੇ ਮੇਰਾ ਇਰਾਦਾ ਬਣਿਆ ਤਾਂ ਹੋ ਸਕਦਾ ਮੈਂ ਵੀ ਸਾਥ ਦੇ ਦਿਆਂ, ਪਰ ਮੈਨੂੰ ਇਰਾਦਾ ਬਣਦਾ ਦੀਂਹਦਾ ਨਹੀਂ, ਮੇਰੀ ਗੁੱਡ ਨਾਈਟ ਹੁੰਦੀ ਲੱਗਦੀ ਹੈ।
ਖਿੜਨੇ ਟੰਦੀ ਦਾ।
ਠੀਕ ਹੈ ਸਰ, ਕੋਈ ਨਹੀਂ, ਸਾਥ ਦੇਵਾਂਗੇ ਜੇ ਹੋ ਸਕਿਆ ਤਾਂ।
ਕੋਈ ਗੱਲ ਨਹੀਂ ਸਰ, ਬਣਾਇਆ ਨਾ ਪਹਿਲਾਂ ਮੂਨ ਦੀ ਅਟਰੈਕਸ਼ਨਸ ਵੇਖ ਕੇ ਬਣਾਓ।
ਹਾਂ, ਮੈਨੂੰ ਠਾ ਵੀ ਲਿਆ ਇਹ, ਤੇ ਉਹ ਕੰਮ ਸੋਹਣਾ ਚੱਲੀ ਜਾਂਦਾ।
ਹਾਂ,
ਆਪਣੇ ਤਾਰੇ ਪੂਰੇ ਆਈ ਜਾਂਦੇ ਆ, ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਸਣਗੇ ਟਿਮਟਮਾਉਂਦੇ, ਆਪਣੇ ਆਮ ਨਹੀਂ ਦਿੰਦੇ ਉੱਥੇ। ਆ ਚੰਨ ਤੇ ਇਧਰੋਂ ਤਾਰੇ ਹਲਕੇ ਹਲਕੇ। ਆਹ ਸੀ ਇੱਕ ਤਾਰਾ
ਇੱਥੇ ਤਾਂ ਵੀਡੀਓ 'ਚ ਤਾਂ ਵਿਖਣੇ ਹੀ ਨਹੀਂ ਉਹਨੇ।
ਦੇਖਦੇ ਸਰ, ਪਰ ਹਾਂ ਜਿਹੜੀ ਨੰਗੀ ਅੱਖ ਨਾਲ ਦਿਖਦੇ ਆ ਨਾ, ਉਹ ਕਮਾਲ ਹੈ। ਆ ਆਹ ਟਿਮਟਮਾਉਂਦੇ ਦਿੰਦੇ ਨਾ, ਪਰ ਫਿਰ ਵੀ ਦੇਖੋ ਸਰ, ਇੰਨੀ ਨੋਇਸ ਹੋਣ ਤੋਂ ਬਾਅਦ ਦਿਸੀ ਜਾਂਦੇ ਆ ਕਹਿਣੀ। ਜੇ ਇਸ ਕੈਂਪ ਸਾਈਟ ਦੀ ਗੱਲ ਕਰੀਏ ਆਪਾਂ ਤਾਂ ਇਹ ਸਸਤੇ ਹੈ, ਕਿਉਂਕਿ ਨੌ ਸੌ ਰੁਪਏ ਦੇ ਵਿੱਚ ਪਰ ਹੈੱਡ ਇਹਨਾਂ ਨੇ ਆਪਾਂ ਨੂੰ ਡਿਨਰ ਅਤੇ ਬ੍ਰੇਕਫਾਸਟ ਕਰਨਾ ਦਿੱਤਾ। ਇਹੀ ਅਸੀਂ ਮਈ ਜੂਨ ਦੇ ਵਿੱਚ ਜੇ ਬਰੋਟ ਜਾਂ ਕਿਤੇ ਹੋਰ ਥਾਵਾਂ 'ਤੇ ਪੁੱਛਦੇ ਹਾਂ ਤਾਂ ਉਹ ਚਾਰ ਚਾਰ ਹਜ਼ਾਰ ਰੁਪਏ ਲੈਂਦੇ ਆ, ਚਾਹੇ ਮੰਨ ਲਓ ਦੋ ਹਜ਼ਾਰ ਰੁਪਇਆ ਪਰ ਪਰਸਨ ਆ ਜਾਂਦਾ। ਸੋ ਉਸ ਹਿਸਾਬ ਨਾਲ ਇਹ ਸਸਤੇ ਹੈ। ਇੱਥੇ ਇੰਟਰਨੈਟ ਕਨੈਕਟੀਵਿਟੀ ਹੈ ਨਹੀਂ ਗੀ, ਮਤਲਬ ਨੈਟਵਰਕ ਨਹੀਂ ਆਉਂਦਾ ਗਾ, ਏਅਰਟੈਲ ਦਾ ਵੀ ਨਹੀਂ ਆਉਂਦਾ ਬਿਲਕੁਲ, ਅਤੇ ਪਿੱਛੇ ਆਉਂਦਾ ਸੀ ਪੈਂਗੋਂਗ Lake, ਉਦੋਂ ਅੱਗੇ ਨਹੀਂ ਆਉਂਦਾ। ਹੁਣ ਬੀ ਐਸ ਐਨ ਐਲ ਆਉਂਦਾ, ਉਹ ਵੀ ਟੁੱਟਵਾਂ। ਸੋ ਬੜੀ ਸ਼ਾਂਤ ਜ਼ਿੰਦਗੀ ਇੱਥੇ। ਫੋਨ ਬੰਦ ਆ ਹੁਣ ਸਾਡੇ। ਤਾਰੇ ਵੇਖ ਕੇ ਆਏ ਆ ਬਾਹਰ, ਬਹੁਤ ਸੋਹਣੇ ਤਾਰੇ ਨਿਕਲੇ ਹੋਏ ਆ। ਅੱਜ ਦੀਆਂ ਗੱਲਾਂ ਬਾਤਾਂ ਇਹੀ ਹੈ, ਮਤਲਬ ਦੋ ਕੰਬਲ ਦੇ ਉੱਤੇ ਰਜਾਈ ਜੋੜ ਕੇ ਅਸੀਂ ਪਵਾਂਗੇ ਅੱਜ, ਇੰਨੀ ਕੁ ਠੰਡ ਆ ਮਤਲਬ। ਸੋ ਜੂਨ ਦੇ ਮਹੀਨੇ ਵਿੱਚ ਇੱਥੇ ਇੰਨੀ ਠੰਡ ਹੈ, ਇਹ ਬਹੁਤ ਸਖਤ ਜ਼ਿੰਦਗੀ ਜਿਉਂਦੇ ਆ। ਮਤਲਬ ਇੱਥੇ ਜਿਹੜੀ ਸਮਰ ਕਹਿ ਦਈਏ ਉਹ ਸਿਰਫ ਦੋ ਜਾਂ ਤਿੰਨ ਮਹੀਨੇ ਹੀ ਆਉਂਦੀ ਹੈ, ਇਹਨਾਂ ਵਾਸਤੇ ਸਮਰ ਹੀ ਹੈ। ਸੋ ਅੱਜ ਦੀਆਂ ਗੱਲਾਂ ਬਾਤਾਂ ਦੇ ਨਾਲ ਸਾਰਿਆਂ ਨੂੰ ਗੁੱਡ ਨਾਈਟ, ਮਿਲਦੇ ਹਾਂ ਸਵੇਰੇ।